ਹਾਂਜੀ ਸਾਥੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਇੱਕ ਵਾਰ ਤੋਂ ਫਿਰ ਸਵਾਗਤ ਆ ਸਾਡੇ ਚੈਨਲ ਤੇ। ਸੋ ਦੋਸਤੋ, ਅਕਸਰ ਹੀ ਆਪਾਂ ਖੇਤੀ ਦੇ ਰਿਲੇਟਡ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਅਪਲੋਡ ਕਰਦੇ ਰਹਿੰਦੇ ਹੈਗੇ। ਸੋ ਦੋਸਤੋ, 2 ਦਿਨ ਪਹਿਲਾਂ ਆਪਾਂ ਨੇ ਇੱਕ ਵੀਡੀਓ ਪਾਈ ਸੀ BLB problem ਦੀ, ਜਿਹੜੀ ਕਿ ਆਪਣੇ ਖੇਤਾਂ ਦੇ ਵਿੱਚ ਕੁਝ ਕਿਸਾਨ ਵੀਰਾਂ ਦੇ ਖੇਤਾਂ ਨੂੰ ਇਸ ਬਿਮਾਰੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਵਾ। ਉਹਦੇ ਵਿੱਚ ਕੀ ਹੈਗਾ, ਪੱਤੇ ਤੇ ਬੂਝਾ ਉਸ ਤੋਂ ਬਾਅਦ ਸੁੱਕਣਾ ਸ਼ੁਰੂ ਹੋ ਜਾਂਦਾ ਗਾ। ਉਹਦੇ ਨਾਲ ਜਿਹੜਾ ਆਪਣਾ ਝਾੜ ਤੇ ਬਹੁਤ ਵੱਡਾ ਅਸਰ ਪੈਣਾ ਗਾ, ਕਾਫੀ ਨੁਕਸਾਨ ਆ ਜਿਹੜਾ ਉਹਦਾ ਹੋ ਜਾਣਾ। ਇਸ ਲਈ ਉਸ ਬਿਮਾਰੀ ਤੋਂ ਬਚਣ ਦੇ ਲਈ, ਆਪਣੀ ਫਸਲ ਨੂੰ ਬਚਾਉਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੱਥਕੰਡੇ ਆ ਆਪਣੇ ਕਿਸਾਨ ਭਰਾ ਅਪਣਾ ਰਹੇ ਆ। ਕੋਈ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਪਾਉਂਦਾ, ਕੋਈ ਆਪਣੀਆਂ ਜਿਹੜਾ ਹੈਗਾ ਗਾ ਆਪਣਾ ਪਾਊਡਰ ਫਾਰਮ ਦੇ ਵਿੱਚ ਬਲਾਈਟੌਕਸ, ਟਾਟਾ ਦਾ ਜਿਹੜਾ ਬਾਈ ਨੇਮ ਹੈਗਾ, ਟਾਟਾ ਦਾ ਹੈਗਾ ਬਲਾਈਟੌਕਸ, ਉਹਦੀ ਕਾਪਰ ਦੀ ਜਿਹੜੀ ਹੈਗੀ ਆ ਵਰਤੋਂ ਕਰਦਾ ਗਾ। ਸੋ ਦੋਸਤੋ, ਆਪਣੇ ਲਵੇ ਵੀ ਇੱਕ ਪ੍ਰੋਡਕਟ ਆਇਆ ਗਾ ਮੈਨਕਾਈਂਡ ਦਾ। ਉਸ ਦਿਨ ਆਪਾਂ ਨੇ ਕਾਪਰ ਦੇ ਜਿਹੜੀ ਹੈਗੀ ਆ ਕਾਪਰ ਬਾਰੇ ਵੀਡੀਓ ਪਾਈ ਸੀ ਤੇ ਆਪਣੇ ਲਵੇ ਇੱਕ ਪ੍ਰੋਡਕਟ ਆਇਆ ਮੈਨਕਾਈਂਡ ਦਾ ਇਕੋ ਟਰੰਪ ਜ਼ੈਡ। ਇਸ ਦਵਾਈ ਦਾ ਕੰਪਨੀ ਦਾ ਕਹਿਣਾ ਗਾ, ਕਿਉਂਕਿ ਹਲੇ ਆਪਣੇ ਲਵੇ ਕੱਲ੍ਹ ਹੀ ਪਹੁੰਚਿਆ ਹੋਇਆ ਪ੍ਰੋਡਕਟ, ਹਲੇ ਆਪਾਂ ਇਸ ਦੇ ਰਿਜ਼ਲਟ ਬਾਰੇ ਡੀਪਲੀ ਨਹੀਂ ਦੱਸ ਸਕਦੇ, ਪਰ ਹਾਂ ਕੰਪਨੀ ਨੇ ਭਰੋਸਾ ਬਹੁਤ ਦਿੱਤਾ। ਉਹਨਾਂ ਦਾ ਕਹਿਣਾ ਹੈਗਾ ਕਿ ਇਹ ਪ੍ਰੋਡਕਟ ਜਿਹੜਾ ਤੁਹਾਨੂੰ ਪੰਜਵੇਂ ਤੋਂ ਛੇਵੇਂ ਦਿਨ ਨੂੰ ਤੁਹਾਡੇ ਝੋਨੇ ਨੂੰ ਹਰਾ ਭਰਾ ਜਿਹੜਾ ਹੈਗਾ ਉਹ ਕਰ ਦੂਗਾ। ਸੋ ਜੇਕਰ ਆਪਾਂ ਨੇ ਅੱਜ ਇਹ ਦਵਾਈ ਛਿੜਕਾਈ ਵੀ ਆ ਕਿਸੇ ਫਾਰਮਰ ਦੇ, ਜੇਕਰ 4 ਤੋਂ 5 ਦਿਨ ਦੇ ਵਿੱਚ ਆਪਣੇ ਫਸਲ ਦੇ ਵਿੱਚ ਇੰਨਾ ਸਕਸੈਸਫੁਲ ਰਿਜ਼ਲਟ ਆ ਤਾਂ ਬਹੁਤ ਵਧੀਆ ਪ੍ਰੋਡਕਟ ਆ। ਤੁਹਾਨੂੰ ਮੈਂ ਸਿਫਾਰਸ਼ ਵੀ ਕਰਦਾ ਪਰਸਨਲੀ। ਇਹਦੀ 150 ਗ੍ਰਾਮ ਜਿਹੜੀ ਹੈਗੀ ਆ ਪ੍ਰਤੀ ਏਕੜ ਉਹਦੀ ਡੋਜ਼ ਆ ਜਿਹੜੀ ਉਹ ਦੱਸੀ ਗਈ ਹੈਗੀ। ਤੇ ਇੱਕ ਵਾਰ ਤੁਸੀਂ ਜਿੱਥੋਂ ਵੀ ਕਿਤੇ ਤੁਸੀਂ ਜਿਹੜੇ ਦੁਕਾਨਦਾਰਾਂ ਨਾਲ ਵੀ ਜੁੜੇ ਹੋਏ ਹੋ ਭਰਾਵੋ, ਉੱਥੋਂ ਇਕੋ ਟਰੰਪ ਜ਼ੈਡ ਮੈਨਕਾਈਂਡ ਦਾ ਪ੍ਰੋਡਕਟ ਹੈ, ਇਹਨੂੰ ਜ਼ਰੂਰ ਵਰਤੋ। ਔਰ ਜਿਹੜੇ ਫਾਰਮਰ ਆਪਣੀ ਦੁਕਾਨ ਦੇ ਨਾਲ, ਸ਼ਾਪ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਭਰਾਵੋ, ਆਪਣੇ ਲਵੇ ਹਾਜ਼ਰ ਆ ਇਹ। ਜਿਹੜੀ BLB ਦੀ ਪ੍ਰੋਬਲਮ ਇਸ ਸਮੇਂ ਖੇਤਾਂ ਦੇ ਵਿੱਚ ਆਈ ਆ, ਤੇ ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ ਦੇਖੀ ਜਾਣੀ ਸੀ, ਪਰ ਇਸ ਵਾਰ ਬਹੁਤ ਅਗੇਤੀ ਇਹ ਦੇਖਣ ਨੂੰ ਮਿਲੀ ਆ। ਉਸ ਤੋਂ ਬਚਣ ਦੇ ਲਈ ਇਕੋ ਟਰੰਪ ਜ਼ੈਡ ਜਿਹੜਾ ਹੈਗਾ ਗਾ ਮੈਨਕਾਈਂਡ ਦਾ ਪ੍ਰੋਡਕਟ, ਇਹਨੂੰ ਇੱਕ ਵਾਰ ਜ਼ਰੂਰ ਵਰਤੋ। ਬਾਕੀ 2-3 ਦਿਨਾਂ ਬਾਅਦ, 4 ਦਿਨਾਂ ਬਾਅਦ ਅਸੀਂ ਵੀਡੀਓ ਇਸ ਵਿਸ਼ੇ ਤੇ ਦੁਬਾਰਾ ਅਪਲੋਡ ਕਰਾਂਗੇ, ਕਿਉਂਕਿ ਉਦੋਂ ਤੱਕ ਜਿਹੜਾ ਰਿਜ਼ਲਟ ਇਹਦਾ ਸਾਨੂੰ ਦੇਖਣ ਨੂੰ ਮਿਲ ਜਾਊਗਾ, ਕਿਉਂਕਿ ਅਸੀਂ ਅੱਖੀਂ ਦੇਖੀ ਚੀਜ਼ ਤੇ ਵਿਸ਼ਵਾਸ ਕਰਦੇ ਹਾਂ। ਹਾਲਾਂਕਿ ਕੰਪਨੀ ਨੇ ਜ਼ਰੂਰ ਕਿਹਾ ਵੀ ਅਸੀਂ ਪਹਿਲਾਂ ਟਰਾਇਲ ਲਾਏ ਨੇ ਇਹਦੇ, ਪਿਛਲੇ ਸਾਲ ਰਿਜ਼ਲਟ ਸਕਸੈਸਫੁਲ ਰਿਹਾ ਗਾ, ਤੇ ਆਪਾਂ ਅੱਜ ਛਿੜਕਾ ਦਿੱਤੀ ਹੈਗੀ ਦਵਾਈ ਇਹ। 4 ਦਿਨਾਂ ਬਾਅਦ ਆਪਾਂ ਨੂੰ ਵੀ ਪਤਾ ਲੱਗ ਜੂ ਇਸ ਦਾ ਰਿਜ਼ਲਟ ਕਿਵੇਂ ਆ। ਸੋ ਭਰਾਵੋ, ਜੇ ਕਿਸੇ ਨੂੰ ਵੀ ਜ਼ਰੂਰਤ ਆ, ਜੇ ਕਿਸੇ ਦੇ ਕਿਸਾਨ ਵੀਰ ਦੇ ਵਾਹਣ ਦੇ ਵਿੱਚ ਇਹ ਪ੍ਰੋਬਲਮ ਆ ਚੁੱਕੀ ਆ, ਫਸਲ BLB ਦੀ ਚਪੇਟ ਦੇ ਵਿੱਚ ਆ ਚੁੱਕੀ ਆ, ਤਾਂ ਉਹਦੇ ਲਈ ਇਕੋ ਟਰੰਪ ਜ਼ੈਡ ਮੈਨਕਾਈਂਡ ਦਾ ਪ੍ਰੋਡਕਟ ਨੂੰ ਜ਼ਰੂਰ ਵਰਤੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ, Balkar thind ਦੇ ਨਾਮ ਇਹ ਚੈਨਲ ਬਣਿਆ ਹੋਇਆ ਗਾ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ, thank you.